I don't what O <laughs> é ਨਾ ਕਿੱਥੇ ਜਾਣਾ ਦਾ ਕੋਟਕਪੂਰਾ ਚੌਂਕੀ ਹੈ ਉਹ ਇੱਥੇ ਦੋ ਕਿੱਥੇ ਜਾਣਗੇ ਇੱਥੇ ਪਤਾ ਨਹੀਂ ਕਿੱਥੇ ਖਲਦੇ ਹਣ किटादी बीमारी मोटी प्यारी किटादी बीमारी मोटी प्यारी नथे छटो नथे छटो और हर दिन मोर्चा लगे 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 और भारत ये राष्ट्रीय स्तर पे कह सकते हैं कि ऐसी बहुत कम

ਸਾਰੇ ਪੰਜਾਬ ਦੇ ਵਿੱਚ ਇਸ ਨੂੰ ਜਾਰੀ ਰੱਖਾਂਗੇ ਅੱਜ ਸਿੰਮ ਮੁਖਸਰ ਸਾਹਿਬ ਇਸ ਪਾਵਨ ਧਰਤੀ ਤੇ ਵਨਸਵਨਤਾ ਸਾਰੇ ਲੋਕ ਹਰ ਵਰਗ ਦੇ ਸ਼ਾਮਿਲ ਹੋਏ ਨੇ ਔਰ ਇਸ ਜਾਗ ਨੂੰ ਅਸੀਂ ਇਸ ਪਾਵਨ ਧਰਤੀ ਤੋਂ ਸਾਰੇ ਪੰਜਾਬ ਵਿੱਚ ਲੈ ਕੇ ਜਾਵਾਂਗੇ ਅਸੀਂ ਬਿਲਕੁਲ ਇਹ ਮਾਈਂਡ ਨਹੀਂ ਕਰਾਂਗੇ ਕਿ 500 ਬੰਦਾ 200 ਬੰਦਾ 150 ਬੰਦਾ ਹਰ ਪਿੰਡ ਦੇ ਵਿੱਚ ਹਰ ਕਸਬੇ ਵਿੱਚ ਇਕੱਠਾ ਹੋਵੇ ਔਰ ਨਸ਼ਾ ਦੇ ਵਿਰੋਧ ਅਸੀਂ ਇੱਕ ਵੱਡੀ ਮਹਿੰਮ ਨੂੰ ਪੰਜਾਬ ਚ ਚਲਾਈ ਹੈ ਸੁਨੇਹਾ ਕੀ ਦੇਣਾ ਚਾਹਾਂਗੇ ਅੱਜ ਦੇ ਦਿਨ ਤੇ ਜਦੋਂ ਪਹਿਲਾ ਮਾਰਚ ਜਿਹੜਾ ਹੈਗਾ ਇਹ ਨੂੰ ਸ਼ੁਰੂਆਤ ਕੀਤੀ ਹੈ ਜਾਗਰੂਕਤਾ ਮਹਿੰਦੀ ਇਸ ਤਰ੍ਹਾਂ ਕਹਿੰਦਾ ਸੁਨੇਹਾ ਕੀ ਹੈਗਾ ਪੰਜਾਬ ਦੇ ਲੋਕਾਂ ਇਹਦਾ ਸੁਨੇਹਾ ਇਹ ਹੈਗਾ ਕਿ ਪਾਰਟੀਆਂ ਰਾਜਸੀ ਪਾਰਟੀਆਂ ਜਿਨ੍ਹਾਂ ਨੇ ਵੀ ਰਾਜ ਕੀਤਾ ਸਾਰੀਆਂ ਫੇਲ ਹੋ ਗਈਆਂ ਮੁਕੰਮਲ ਤੌਰ ਤੇ ਨਸ਼ੇ ਕੰਟਰੋਲ ਨਹੀਂ ਹੋ ਰਹੇ ਸਰਕਾਰ ਨੂੰ ਅਸੀਂ ਤਾਂ ਅਵੇਅਰਨੈਸ ਕਰ ਰਹੇ ਹਾਂ ਕਿ ਹਕੂਮਤ ਨੂੰ ਜਾਗਣਾ ਚਾਹੀਦਾ ਔਰ ਇਸ ਅਹਿਮ ਮਸਲੇ ਵੱਲ ਪੂਰਨ ਰੂਪ ਦੇ ਵਿੱਚ ਧਿਆਨ ਦੇਣਾ ਚਾਹੀਦਾ ਤੁਹਾਨੂੰ ਨਹੀਂ ਲੱਗਦਾ ਕਿ ਔਰ ਕਿਤੇ ਨਾ ਕਿਤੇ ਹਜੇ ਵੀ ਇਹ ਗੱਲ ਚੱਲਦੀ ਹੈ ਕਿ ਸ਼ਾਇਦ ਕੁਝ ਰਾਸੀ ਲਾਹਾ ਲੈ ਲਈ ਜਾਂ ਕੁਝ ਗਿੱਦੜਵਾ ਜਿਮਨੀ ਚੋਣ ਨੂੰ ਦੇਖਿਆ ਜਾ ਰਿਹਾ ਕੁਝ ਅਜਿਹਾ ਜਾਂ ਤਾਂ ਪੋਲਿਟਿਕਸ ਇਜ਼ ਟੋਟਲੀ ਆਊਟ ਰਾਜਨੀਤੀ ਇਹਦੇ ਚੋਂ ਮੁਕੰਮਲ ਤੌਰ ਤੇ ਸਾਫ ਹੈ ਕਿਉਂਕਿ ਇਹਦੇ ਚ ਅੱਜ ਬੀਜੇਪੀ ਇਹਦੇ ਵਿੱਚ ਨਾਲ ਦੀ ਨਾਲ ਕਾਂਗਰਸ ਨਾਲ ਦੀ ਨਾਲ ਸੰਗਠਨ ਸਾਰੇ ਦੇ ਸਾਰੇ ਸ਼ਾਮਿਲ ਹੋਏ ਨੇ ਅਕਾਲੀ ਧਲ ਨੁਮਾਇंदे ਆਜ਼ਾਦ ਹਰਮਨ ਪਿਆਰੇ ਲੋਕ ਸਾਰੇ ਆਏ ਨੇ ਸੋ ਇਹਨਾਂ ਨਸ਼ਿਆਂ ਦੇ ਮੁੱਦੇ ਤੇ ਤਾਂ ਕੋਈ ਵੀ ਜੁਆਇਨ ਕਰ ਸਕਦਾ ਹੈ ਕਿਸੇ ਵੀ ਪਾਰਟੀ ਦਾ ਨੁਮਾਇੰਦਾ ਹੋਵੇ ਅਸੀਂ ਪਾਰਟੀ ਦੇ ਨਾਤੇ ਇਹ ਪ੍ਰੋਗਰਾਮ ਨਹੀਂ ਕੀਤਾ